ਹਾਂਜੀ, ਤੁਸੀਂ ਸੱਪ ਕਦੋਂ ਤੇ ਕਿੱਥੇ ਦੇਖਿਆ ਸੀ ਆਪਣੇ ਇਹ, ਜਦੋਂ ਤੁਸੀਂ ਕਾਲ ਕੀਤੀ ਸੀ?
ਭਾਜੀ, ਅਸੀਂ ਸੱਪ ਆਪਣੀ ਕਿਚਨ 'ਚ ਦੇਖਿਆ ਸੀ।
ਤੇ ਕਿਹਨੇ ਦੇਖਿਆ ਸੀ ਪਹਿਲਾਂ ਸੱਪ?
ਭਾਜੀ, ਸਾਡੀ ਨਣਦ ਛੋਟੀ ਦੀਦੀ, ਉਹਨਾਂ ਨੇ ਦੇਖਿਆ ਸੀ।
ਅੱਛਾ ਜੀ, ਫਿਰ ਕਿਆ ਮਾਹੌਲ ਕਿੱਦਾਂ ਦਾ ਘਰ 'ਚ ਫਿਰ?
ਮਾਹੌਲ ਭਾਜੀ ਡਰ ਵਾਲਾ ਹੀ ਥਾ ਬਹੁਤ ਜ਼ਿਆਦਾ।
ਠੀਕ ਹੈ ਜੀ, ਫਿਰ ਹੈ ਕਿੱਥੇ ਸੀਗਾ ਸੱਪ ਤੁਹਾਡੇ ਤੇ ਕਿਚਨ 'ਚ?
ਭਾਜੀ, ਕਿਚਨ 'ਚ ਭਾਂਡੇ ਵਾਲੇ ਰੈਕ 'ਚ ਬੈਠਾ ਸੀ।
ਅੱਛਾ, ਫਿਰ ਕਿਹਨਾਂ ਨੂੰ ਬੁਲਾਇਆ ਸੀ ਤੁਸੀਂ?
ਅਸੀਂ ਕਲਿੱਤਰਾਂ ਤੋਂ ਮੰਗਲ ਭਾਜੀ ਹੈ, ਮੰਗਲ ਸੈਣੀ ਭਾਜੀ, ਉਹਨਾਂ ਨੂੰ ਬੁਲਾਇਆ ਸੀ, ਜਿਮ ਵਾਲੇ ਭਾਜੀ ਜਿਹੜੇ।
ਅੱਛਾ, ਉਹਨਾਂ ਨੇ
ਰੈਸਕਿਊ ਕੀਤਾ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਬਹੁਤ ਬਹੁਤ।
ਠੀਕ। ਹਾਂਜੀ ਭਾਜੀ।
ਹਾਂਜੀ।
ਇਹ ਜਦੋਂ ਤੁਸੀਂ ਸੱਪ ਦੇਖਿਆ ਸੀਗਾ ਇਹ ਘਰ ਦੇ ਵਿੱਚ, ਤੇ ਕਿਹੜਾ ਸੱਪ ਸੀਗਾ?
ਕੋਬਰਾ ਸੱਪ ਜੀ।
ਠੀਕ ਹੈ, ਬਈ ਘਰ 'ਚ ਕਿੱਦਾਂ ਦਾ ਮਾਹੌਲ ਸੀ ਸੱਪ ਨੂੰ ਦੇਖ ਕੇ?
ਡਰ ਵਾਲਾ ਮਾਹੌਲ ਸੀ।
ਠੀਕ ਹੈ, ਤੇ ਠੀਕ ਹੈ ਭਾਜੀ, thank you.
ਠੀਕ ਹੈ ਜੀ, thank you.
ਆ ਕਾਲਾ ਜਿਹਾ।
ਕੋਬਰਾ ਹੈ।
ਹਾਂ, ਕੋਬਰਾ।
ਲਿਆ ਗਲਵਜ਼ ਲਿਆ। ਲਿਆ।
ਲਿਆ ਤਾਂ ਸਾਨੇ ਲਿਆ, ਕਾਹਨੂੰ ਮੰਗ ਰਿਹਾ।
ਗਲਾਸੀ ਦੜੋਲੀ ਨੂੰ ਆ ਜਾ, ਜਿੱਥੇ ਸ਼ਨੀ ਦੇ ਮੰਦਿਰ ਹੈ ਉੱਥੇ। ਹਾਂ ਯਾਰ, ਫਿਰ ਐਮਰਜੈਂਸੀ ਦੀ।
ਨਹੀਂ ਆਉਣਾ।
ਕਦੇ ਸਾਰੇ ਮਾਰਨੇ ਨੇ। ਕੋਈ ਨਹੀਂ, ਇਹਨਾਂ ਨੂੰ ਸਾਈਡ ਕਰੋ, ਸਾਰੇ ਨੇ ਬਾਹਰ ਨੂੰ ਆਉਣਾ।
ਤੁਸੀਂ ਪਿੱਛੇ ਹੋ ਜਾਓ ਜੀ, ਤੁਸੀਂ। ਸ਼ੂਜ਼ ਔਰ ਗਲਵਸ ਬਹੁਤ ਜ਼ਰੂਰੀ ਹੈ ਤੁਹਾਡੇ ਲਈ।
ਤੂੰ ਐਨ ਮੂੰਹ
ਰਾਤ ਦਾ ਚੜਿਆ ਹੋਇਆ ਹੁਣ?
ਭਾਜੀ, ਪਤਾ ਨਹੀਂ।
ਭਾਈ, ਤੁਸੀਂ ਇੱਧਰ ਆਓ।
ਹੋ ਜਾਣਾ ਉਹਨੂੰ, ਉੱਪਰ ਚੜ੍ਹ ਗਿਆ, ਉੱਪਰ ਹੀ ਚੜ੍ਹ ਗਿਆ। ਹੈਂ?
ਮੇਰੇ ਪਿੱਛੇ, ਪਿੱਛੇ।
ਹੈਂ?
ਉਹ ਕੋਈ ਨਹੀਂ।
ਭਾਈ, ਛੱਡ ਦੋ।
ਤੁਸੀਂ ਨਾ ਕਰਿਓ।
ਬਸ ਹੁਣ ਫੜ ਲੈਣਾ। ਤੇਰਾ ਭਲਾ। ਵੀਡੀਓ ਬਣਾਣੀ, ਬਣਾ ਲਓ।
ਬਣਾ
ਬਣਿਆ।
ਮੋਰੀ ਰੱਖ ਵੀਰੇ। ਇਹਦਾ ਹੱਥ ਪਿੱਛੇ ਰੱਖ।
ਹੱਥ ਪਿੱਛੇ ਰੱਖ, ਚੱਲ ਪਿੱਛੇ ਰਹਿ ਤੂੰ।
ਮਾਰੇ ਮਾਰ, ਤਾਂ ਹੀ ਡਰਿਆ ਮੈਂ, ਮਾਰੇ ਮਾਰਿਆ ਕਰਦਾ।
ਜਾਨਵਰਾਂ ਦੇ ਕਿੱਥੇ ਦਾ?
ਕੱਟਿਆ ਹੋਣਾ ਨਾ।
ਚੱਲ ਤੂੰ ਵੀਰੇ, ਤੂੰ ਪੈਰ ਪਿੱਛੇ ਕਰ। ਉਹ ਵੜ ਗਿਆ।
ਪਾਣੀ ਚ ਨੂੰ ਜਾਂਦਾ ਬਾਈ, ਹੈਂ। ਹਨਕਾਰੇ ਵਜਾ ਬਾਈ ਮਾੜੇ।
ਹਾਂਜੀ ਭਾਜੀ, ਕੋਈ ਦੱਸਣਾ ਚਾਹੋਗੇ ਇਸ ਬਾਰੇ, ਸੱਪ ਬਾਰੇ ਕੋਈ ਨੌਲੇਜ?
ਭਾਜੀ, ਜਿਹੜਾ ਸੱਪ ਹੈ ਇਹ ਸਪੈਕਟੀਕਲ ਕੋਬਰਾ ਹੈ। ਇਹਦੀ ਉਮਰ ਤਕਰੀਬਨ 2.5-3 ਸਾਲ ਦੀ ਹੈ ਤੇ ਜਿਹੜਾ ਇਹ 'ਚ ਜ਼ਹਿਰ ਹੈ ਉਹ ਹੈਗਾ ਨਿਊਰੋਟੌਕਸਿਕ। ਤੇ ਜਿਹੜਾ ਇਹ ਤੋਂ ਦੂਰੀ ਬਣਾਈ ਰੱਖੋ ਹਮੇਸ਼ਾ ਹੀ, ਕਿਉਂਕਿ ਜਿਹੜੇ ਸੱਪ ਹੈ ਕਿਸੇ ਦੇ ਮਿੱਤ ਨਹੀਂ ਹੁੰਦੇ। ਸੱਪ ਦਾ ਕੰਮ ਹੈ ਡੰਗ ਮਾਰਨਾ। ਇਹ ਹੈ ਸਪੈਕਟੀਕਲ ਕੋਬਰਾ। ਜਦ ਇਹਨੇ ਫਣ ਚੱਕ ਲੈਣਾ ਵੀ ਤੁਹਾਡੇ ਮੁਕਾਬਲੇ ਚ ਹੈਗਾ ਇਹ।
ਠੀਕ ਹੈ ਜੀ।
ਭੱਜ ਕੇ, ਡਰਨਾ ਨਹੀਂ, ਇਹ ਡਰੇ ਨਹੀਂ ਕਰਦਾ ਇਹ।
ਇਸ ਟਾਈਮ ਪੂਰਾ ਹਿੱਕ ਤਾਣ ਕੇ ਖੜ ਗਿਆ ਇਹ।
ਹਿੱਕ ਤਾਣ ਕੇ ਖੜ ਗਿਆ ਨਾ, ਐਦੀ ਖੜਨਾ। ਹੁਣ ਦੇਖਿਓ ਇਹ ਜਲਵਾ।
ਸਹੀ ਗੱਲ ਹੈ ਯਾਰ, ਹੈਂ। ਹੁਣ ਭੱਜੂਗਾ ਨਹੀਂ ਭਾਜੀ ਇਹ।
ਹਾਂ, ਇਹ ਖੜ ਗਿਆ, ਕਹਿੰਦਾ ਆ ਜਾਓ, ਕੋਈ ਨਹੀਂ, ਮੈਂ ਤੁਹਾਨੂੰ ਦੇਖਦਾ ਦੋ ਦੋ ਹੱਥ। ਇਹ ਸਪੈਕਟੀਕਲ ਕੋਬਰਾ। ਕਦੇ ਵੀ ਤੁਹਾਡਾ ਰੱਬ ਨਾ ਕਰੇ ਕਦੇ ਬਾਈਟ ਕਰਦਾ ਸੱਪ, ਤਾਂ ਕਦੇ ਵੀ ਕਿਸੇ ਬਾਬੇ ਕੋਲ ਨਹੀਂ ਜਾਣਾ। ਅਗਰ ਕੋਬਰਾ ਕਰਦਾ ਹੈ, ਕਾਮਨ ਕਰੇਤ ਕਰਦਾ, ਰਸਲ ਵਾਈਪਰ ਕਰਦਾ, ਚਾਹੇ ਤੁਹਾਡਾ ਬਿਨਾਂ ਵੇਨਮ ਵਾਲਾ ਸੱਪ ਵੀ ਤੁਹਾਡਾ ਬਾਈਟ ਕਰਦਾ, ਫਿਰ ਵੀ ਤੁਸੀਂ ਸਿੱਧੇ ਹਸਪੀਟਲ ਜਾਣਾ।
ਓਕੇ।
ਕਦੇ ਵੀ ਕਿਸੇ ਬਾਬੇ ਕੋਲ ਨਹੀਂ ਜਾਣਾ ਦਵਾਈ ਪੀਣ, ਨਾ ਕਿਤੇ ਚੜ੍ਹਾਉਣ ਜਾਣਾ, ਕਿਉਂਕਿ ਜਿਹੜਾ ਇਹਦਾ ਐਂਟੀਡੋਟ ਸਿਰਫ ਸਿਵਲ ਹਸਪੀਟਲ ਅਨੰਦਪੁਰ ਸਾਹਿਬ ਹੈ ਤੇ ਸਿਵਲ ਹਸਪੀਟਲ ਨੰਗਲ।
ਠੀਕ ਹੈ।
ਤੇ ਪ੍ਰਾਈਵੇਟ ਹਸਪੀਟਲਾਂ 'ਚ ਵੀ ਬੰਦਿਆਂ ਨੇ ਰੱਖ ਲਏ ਹੋਣੇ। ਮਤਲਬ ਜਾਨ ਬਚਾਣੀ, ਜਿਹੜੇ ਮਰਜ਼ੀ ਹਸਪੀਟਲ ਜਾਓ, ਕਦੇ ਵੀ ਬਾਬਿਆਂ ਕੋਲ ਨਹੀਂ ਜਾਣਾ ਚੜ੍ਹਾਉਣ ਵਾਸਤੇ। ਅਗਰ ਕਿਸੇ ਦਾ ਕੋਬਰਾ ਲੜਿਆ ਵਾ, ਬਾਬੇ ਕੋਲ ਜਾ ਕੇ ਕੋਈ ਫਾਇਦਾ ਨਹੀਂ।
ਭਾਜੀ, ਕਿੰਨੇ ਘੰਟੇ ਦੇ ਵਿੱਚ ਮਤਲਬ?
ਇਹ ਭਾਜੀ, ਅਗਰ ਤੁਸੀਂ 40-45 ਮਿੰਟ ਦੇ ਅੰਦਰ ਅੰਦਰ ਪੁੱਜਦੇ ਆ ਤਾਂ ਤੁਹਾਡੀ ਜਾਨ ਬਚ ਸਕਦੀ ਹੈ।
ਅੱਛਾ ਜੀ, ਇੰਨਾ ਖਤਰਨਾਕ ਹੈ?
ਇੰਨਾ ਖਤਰਨਾਕ ਹੈ ਇਹਦਾ ਨਿਊਰੋਟੌਕਸਿਕ ਵੈਨਮ ਇਹ 'ਚ। ਤੇ
ਮੁਕੇਸ਼ ਵੱਲ ਨੂੰ ਦੇਖ ਰਿਹਾ ਜੀ ਹੁਣ।
ਰੱਬ ਨਾ ਕਰੇ ਕਿਸੇ ਦਾ ਬਾਈਟ ਹੁੰਦੀ ਹੈ, ਉਸ ਜਗ੍ਹਾ ਨੂੰ ਪਹਿਲਾਂ ਸਾਬਣ ਨਾਲ ਚੰਗੀ ਤਰ੍ਹਾਂ ਧੋਣਾ ਹੈ, ਫਿਰ ਹਲਕੀ ਗਰਮ ਪੱਟੀ ਨਾਲ ਬੰਨ੍ਹਣਾ, ਟਾਈਟ ਨਹੀਂ ਕਰਨਾ ਬਹੁਤਾ। ਫਿਰ ਸਿੱਧਾ ਸਿਵਲ ਹਸਪੀਟਲ, ਜਿੱਥੇ ਵੀ ਇਹਦਾ ਇਲਾਜ ਹੈਗਾ ਉਸ ਹਸਪੀਟਲ ਜਾਣਾ, ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪੀਟਲ ਹੈ ਉੱਥੇ ਜਾਣਾ, ਉੱਥੇ ਜਾ ਕੇ ਤੁਹਾਡੀ ਜਾਨ ਬਚ ਸਕਦੀ ਹੈ।
ਮੇਰੇ ਵੱਲ ਦੇਖਦਾ ਇਹ।
ਧੰਨਵਾਦ ਜੀ।
ਆ ਗਏ ਆ।
ਚਲੋ ਹੁਣ।
ਇਹਨੇ ਭੱਜਣਾ ਨਹੀਂ। ਮੇਰੇ ਪਿੱਛੇ ਖੜਨਾ ਬਾਈ, ਮੇਰੀ ਪੂਰੀ ਵੀਡੀਓ ਬਣਾ। ਵੀਡੀਓ ਆਪਣੇ ਵੱਲ ਕਰ ਰਿਹਾ, ਆਪਣੇ ਵੱਲ ਇਹ ਹਿਲਾ ਲੀਰ।
ਯਾਰ, ਇਹ ਤਾਂ ਪਾਣੀ 'ਚ ਨੂੰ ਭੇਜ। ਓ ਯਾਰ ਵੀਰੇ, ਇਦਾਂ ਨਾ ਓ ਬਾਈ, ਐ ਨਾ ਕਰ ਯਾਰ।
ਇਹ ਨਾ ਕਰ ਭਾਜੀ।
ਓ ਵੀਰੇ।
ਉਹ ਨਾ ਕਿਤੇ ਉੱਪਰ ਡਿੱਗ ਆ ਗਿਆ।
ਚੱਲ।
ਉਹ ਬੈਠ ਗਿਆ ਜਾੜਾਂ 'ਚ।
ਜਾਣਾ ਬੈਠ, ਚਲੋ।
ਜਾੜਾਂ 'ਚ ਹੀ ਬੈਠ ਗਿਆ।
ਕਲਿੱਪ ਬਣਾ ਦੇਣਾ।
ਉਹ ਬੈਠ ਗਿਆ। ਬਾਈ, ਦਰਿਆ 'ਚ ਨਹਾਉਣ ਵਾਲੇ ਬੱਚੇ ਵੀ ਧਿਆਨ ਦੇਣ। ਆਹ ਬੈਠਾ ਜਾੜਾਂ ਦੇ ਵਿੱਚ, ਧਿਆਨ ਨਾਲ ਇੱਥੇ ਨਹਾਉਣਾ।
ਭਾਈ ਲਾਈਵ।
ਵੈਸੇ ਤਾਂ ਕੋਸ਼ਿਸ਼ ਕਰਨੀ ਨਹਾਉਣਾ ਹੀ ਨਹੀਂ ਹੈ।
ਚਲੋ ਭਾਈ, ਇਹਨਾਂ ਦੀ ਧਰਤੀ।
ਤੇ ਜਿੱਦਾਂ ਤੁਸੀਂ ਸੱਪ ਫੜਨ ਜਾਂਦੇ ਹਰੇਕ ਜਗ੍ਹਾ, ਤੁਸੀਂ ਕਿਆ ਸੇਵਾ ਲੈਂਦੇ ਹੁੰਦੇ ਸੱਪ ਫੜਨੇ ਦੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੰਗਲ ਸੈਣੀ। ਭਾਜੀ, ਮੈਂ ਕਿਤੇ ਵੀ ਸੱਪ ਫੜਨ ਜਾਂਦਾ ਆਪਣੇ ਲੋਕਲ ਏਰੀਏ 'ਚ, ਜਿੱਥੇ ਮੈਂ ਲੋਕਲ ਏਰੀਏ 'ਚ ਜਾਂਦਾ, ਆਊਟਸਾਈਡ ਮੈਂ ਜਾਂਦਾ ਨਹੀਂ ਨਾ ਮੇਰੇ ਕੋਲ ਥੋੜ੍ਹਾ ਟਾਈਮ, ਮੇਰੀ ਜਿੰਮ ਕਰਕੇ ਮੈਂ ਥੋੜ੍ਹਾ ਬਿਜ਼ੀ ਹੁੰਦਾ। ਤੇ ਮੈਂ ਇਹਦਾ ਕੋਈ ਪੈਸਾ ਕਿਸੇ ਤੋਂ ਨਹੀਂ ਲੈਂਦਾ, ਚਾਹੇ ਜਿੱਥੇ ਵੀ ਜਿੰਨੀ ਜਗ੍ਹਾ ਮੈਂ ਸੱਪ ਪਕੜੇ ਅੱਜ ਤੱਕ, ਕਿਸੇ ਤੋਂ ਵੀ ਪੁੱਛ ਲਿਓ, ਮੈਂ ਕਿਸੇ ਤੋਂ 1 ਰੁਪਏ ਦੀ ਪੰਜੀ ਨਹੀਂ ਲਈ ਅੱਜ ਤੱਕ, ਇੱਕ ਪੰਜੀ ਵੀ ਨਹੀਂ ਲਈ। ਤੇ ਹਾਂ, ਅਗਰ ਕੋਈ ਦੇਣਾ ਚਾਹੁੰਦਾ ਏ, ਕਈ ਪਿੰਡਾਂ 'ਚ ਗਰੀਬ ਕੁੜੀ ਦੇ ਵਿਆਹ ਏ, ਅਸੀਂ ਉਹਦੀ ਪੋਸਟ ਪਾ ਦਿਆ ਕਰਨੀ ਤੇ ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਰਾਸ਼ਨ ਦੀ ਸੇਵਾ ਜ਼ਰੂਰ ਦਿਆ ਕਰੋ। ਧੰਨਵਾਦ ਜੀ।